ਮਰੀਜ਼ ਵੀ ਰੋਇਆ, ਸਟਾਫ ਵੀ ਰੋਇਆ। AIIMS ਦੇ ਡਾਕਟਰ ਦੀ ਐਸੀ ਵਿਦਾਈ ਜਿਸ ਨੇ ਵੀ ਦੇਖੀ ਖੁਦ ਨੂੰ ਭਾਵੁਕ ਹੋਣ ਤੋਂ ਨਹੀਂ ਰੋਕ ਪਾਇਆ। ਇੱਕ ਡਾਕਟਰ ਦੀ ਇਸ ਤੋਂ ਸਾਦੀ ਅਤੇ ਸਨਮਾਨਜਨਕ ਭਾਵਪੂਰਨ ਵਿਦਾਈ ਹੋਰ ਕੀ ਹੋ ਸਕਦੀ ਹੈ ਕਿ ਜਦ ਵਿਦਾਈ ਦੇ ਵਕਤ ਸਹਿਯੋਗੀ ਡਾਕਟਰ, ਸਟਾਫ ਅਤੇ ਇੱਥੋਂ ਤੱਕ ਕਿ ਮਰੀਜ਼ਾਂ ਦੀ ਅੱਖਾਂ ਵਿੱਚ ਵੀ ਹੰਝੂ ਝਲਕ ਉੱਠੇ। ਦਿੱਲੀ AIIMS ਦੇ ਡਾਕਟਰ ਦਾ ਵੀਡੀਓ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਿਹਾ ਹੈ। ਇਸ ਸ਼ਖਸ ਦਾ ਨਾਮ ਹੈ ਫੇਮਸ ਅੱਖਾਂ ਦੇ ਮਾਹਰ doctor jeevan titiyal, ਜੋ ਇਸ ਵੀਡੀਓ ਦੇ ਵਿੱਚ ਕਾਫੀ ਭਾਵੁਕ ਨਜ਼ਰ ਆ ਰਹੇ ਹਨ। ਦਰਅਸਲ AIIMS ਤੋਂ ਰਿਟਾਇਰਮੈਂਟ ਦੇ ਵਕਤ doctor jeevan titiyal ਭਾਵੁਕ ਹੋ ਗਏ। ਉਹਨਾਂ ਦੀ ਵਿਦਾਈ ਦੇ ਵਿੱਚ ਉਹਨਾਂ ਦੇ ਸਹਿਕਰਮੀ, ਸਟਾਫ ਅਤੇ ਮਰੀਜ਼ ਵੀ ਭਾਵੁਕ ਨਜ਼ਰ ਆ ਰਹੇ ਹਨ। ਰਿਪੋਰਟਸ ਦੇ ਮੁਤਾਬਿਕ ਡਾਕਟਰ ਤਿਤਿਆਲ AIIMS ਦੇ ਵਿੱਚ ਤੇਤੀ ਸਾਲਾਂ ਤੋਂ ਕਾਰਜਰਤ ਹਨ। ਉਹਨਾਂ ਨੇ ਪੂਰੀ ਜ਼ਿੰਦਗੀ ਇਮਾਨਦਾਰੀ ਦੇ ਨਾਲ ਕੰਮ ਕੀਤਾ। AIIMS Delhi ਦੇ ਆਰਪੀ ਨੇਤਰ ਵਿਗਿਆਨ ਦੇ ਮੁਖੀ ਪਦਮ ਸ਼੍ਰੀ ਡਾਕਟਰ ਤਿਤਿਆਲ ਨੇ ਰਿਟਾਇਰਮੈਂਟ ਦੇ ਦਿਨ ਵੀ ਸੱਤ ਮਰੀਜ਼ਾਂ ਦੇ ਸਫਲ ਆਪਰੇਸ਼ਨ ਕੀਤੇ। ਆਪਣੇ ਕਾਰਜਕਾਲ ਵਿੱਚ ਡਾਕਟਰ ਤਿਤਿਆਲ ਨੇ ਇੱਕ ਲੱਖ ਤੋਂ ਜ਼ਿਆਦਾ ਲੋਕਾਂ ਦੀ ਅੱਖਾਂ ਦੇ ਆਪਰੇਸ਼ਨ ਕੀਤੇ, ਜਿਨ੍ਹਾਂ ਵਿੱਚ ਦਲਾਈ ਲਾਮਾ, ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਜੈਸੇ ਦਿੱਗਜ ਵੀ ਸ਼ਾਮਲ ਸਨ। ਡਾਕਟਰ ਤਿਤਿਆਲ ਦੀ ਉਪਲਬਧੀਆਂ ਨੂੰ ਦੇਖਦਿਆਂ ਹੋਇਆਂ ਕੇਂਦਰ ਸਰਕਾਰ ਨੇ ਸਾਲ ਵੀਹ ਸੌ ਚੌਦਾਂ ਦੇ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਦੇ ਨਾਲ ਨਵਾਜਿਆ ਸੀ। ਡਾਕਟਰ ਤਿਤਿਆਲ ਮੂਲ ਰੂਪ ਤੋਂ ਉੱਤਰਾਖੰਡ ਦੇ ਪਿਥੌਰਾਗੜ੍ਹ ਦੇ ਰਹਿਣ ਵਾਲੇ ਹਨ। ਦਿੱਲੀ AIIMS ਤੋਂ ਸਾਹਮਣੇ ਆਏ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹਾਂ ਤਿਤਿਆਲ ਖੁਦ ਨੂੰ ਰੋਕ ਨਹੀਂ ਪਾਉਂਦੇ ਅਤੇ ਕਿਸੇ ਤਰ੍ਹਾਂ ਆਪਣੇ ਅੱਖਾਂ ਦੇ ਹੰਝੂ ਪੂੰਝਦੇ ਹੋਏ ਦਿਖਾਈ ਦੇ ਰਹੇ ਹਨ। ਉਹਨਾਂ ਨੂੰ ਦੇਖ ਕੇ ਹਰ ਕੋਈ ਉਹਨਾਂ ਨੂੰ ਗਲੇ ਲਗਾ ਲੈਂਦਾ ਹੈ। ਡਾਕਟਰ ਤਿਤਿਆਲ ਦਾ ਇਹ ਵੀਡੀਓ ਕਾਫੀ ਵਾਇਰਲ ਹੈ। AIIMS ਵਿੱਚ ਪੂਰੀ ਇਮਾਨਦਾਰੀ ਅਤੇ ਨਿਸ਼ਠਾ ਦੇ ਨਾਲ ਕੰਮ ਕਰਨ ਵਾਲੇ ਡਾਕਟਰਾਂ ਦੀ ਲਿਸਟ ਵਿੱਚ ਡਾਕਟਰ ਤਿਤਿਆਲ ਦਾ ਨਾਮ ਵੀ ਟੌਪ ਤੇ ਰਹੇਗਾ। ਅਸੀਂ ਆਪਦੇ ਦਰਸ਼ਕਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਇਸ ਤਰੀਕੇ ਦੀ ਡਾਕਟਰ ਤਿਤਿਆਲ ਜੈਸੀ ਰਿਟਾਇਰਮੈਂਟ ਦੇਖੀ ਹੈ ਜਾਂ ਨਹੀਂ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ, ਸ਼ੇਅਰ ਕਰੋ।